ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੋਸ਼ਣ ਮਾਹ ਦੀਆਂ ਗਤੀਵਿਧੀਆਂ ਦੀ ਜਿਹੜੀ ਡਿਟੇਲ ਹੈ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਐਕਟੀਵਿਟੀਜ਼ ਜਿਹੜੀਆਂ ਉਹ ਕਰ ਰਹੇ ਹਾਂ। ਸੋ ਪਹਿਲੀਆਂ ਐਕਟੀਵਿਟੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰ ਚੁੱਕੀ ਹਾਂ। ਕੁਛ ਵਰਕਰਸ ਤੱਕ, ਆਂਗਣਵਾੜੀ ਵਰਕਰਸ ਤੱਕ ਜਿਹੜੀਆਂ ਐਕਟੀਵਿਟੀਆਂ ਨਹੀਂ ਪਹੁੰਚੀਆਂ, ਉਹ ਮੇਰੇ ਚੈਨਲ 'ਤੇ ਆ ਕੇ ਜਿਹੜਾ ਆ ਚੈੱਕ ਕਰ ਸਕਦੇ ਆ ਵੀਡੀਓਜ਼ ਜਿਹੜੀਆਂ ਹੈਗੀਆਂ ਰਿਲੇਟਡ। ਇੱਕ ਤਰੀਕ ਤੋਂ ਲੈ ਕੇ ਤਕਰੀਬਨ ਸਾਰੀਆਂ ਹੀ ਐਕਟੀਵਿਟੀਆਂ ਜਿਹੜੀਆਂ ਉਹ ਮੈਂ ਸ਼ੋਅ ਕੀਤੀਆਂ ਹੋਈਆਂ ਆਪਣੀਆਂ ਵੀਡੀਓਜ਼ ਦੇ ਵਿੱਚ। ਸੋ ਅੱਜ ਗੱਲਬਾਤ ਕਰਾਂਗੇ ਬਾਰਾਂ ਨੌ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਦੀ ਜਿਹੜੀ ਸੰਬੰਧਿਤ ਐਕਟੀਵਿਟੀ ਹੈ। ਸੋ ਜੇਕਰ ਡਿਸਟ੍ਰਿਕਟ ਫਰੀਦਕੋਟ ਦੀ ਗੱਲ ਕਰੀਏ ਤਾਂ ਸਾਡੀ ਜਿਹੜੀ ਐਕਟੀਵਿਟੀ ਹੈਗੀ ਆ, ਕਿਸ਼ੋਰੀਆਂ ਨਾਲ ਮੀਟਿੰਗ ਕਰਨੀ ਆ ਆਪਾਂ, ਅਤੇ ਇਹਦਾ ਵਿਸ਼ਾ ਜਿਹੜਾ personal hygiene, menstrual hygiene, right age of marriage and regarding education। ਸੋ ਇਹਨਾਂ ਵਿਸ਼ਿਆਂ ਦੇ ਨਾਲ ਸੰਬੰਧਿਤ ਤੁਸੀਂ ਕਿਸ਼ੋਰੀਆਂ ਨਾਲ ਮੀਟਿੰਗ ਕਰ ਸਕਦੇ ਹੈਗੇ ਆ। ਪਰਸਨਲ ਹਾਈਜੀਨ ਦੇ ਸੰਬੰਧ ਵਿੱਚ, ਮੈਂਸਿਸ ਦੇ ਸੰਬੰਧ ਵਿੱਚ, right of marri right age of marriage ਦੇ ਸੰਬੰਧ ਵਿੱਚ ਆਪਾਂ ਗੱਲਬਾਤ ਕਰ ਸਕਦੇ ਹਾਂ ਕਿਸ਼ੋਰੀਆਂ ਦੇ ਨਾਲ, ਠੀਕ ਹੈ। ਸੋ ਇਹ ਵਿਸ਼ਾ ਰਹੂਗਾ ਆਪਣਾ ਅਤੇ ਆਪਣੀ ਐਕਟੀਵਿਟੀ ਰਹੂਗੀ ਕਿਸ਼ੋਰੀਆਂ ਨਾਲ ਮੀਟਿੰਗ, ਦਿਨ ਵੀਰਵਾਰ ਬਾਰਾਂ ਨੌ ਦੋ ਹਜ਼ਾਰ ਚੌਵੀ। ਇਹ ਸਾਡੀ ਫਰੀਦਕੋਟ ਜ਼ਿਲ੍ਹੇ ਦੀ ਐਕਟੀਵਿਟੀ ਆ। ਸਾਰੇ ਤਿੰਨੇ ਹੀ ਬਲਾਕ, ਜਿਹਦੇ ਵਿੱਚ ਫਰੀਦਕੋਟ, ਕੋਟਕਪੂਰਾ ਵਨ ਅਤੇ ਕੋਟ ਕੋਟਕਪੂਰਾ ਟੂ ਬਲਾਕ ਜਿਹੜਾ, ਇਹ ਐਕਟੀਵਿਟੀ ਬਾਰਾਂ ਨੌ ਦੋ ਹਜ਼ਾਰ ਚੌਵੀ ਨੂੰ ਸਾਰੇ ਰਲ ਕੇ ਕਰਨਗੇ। ਸੋ ਜੇਕਰ ਗੱਲ ਕਰੀਏ ਆਪਾਂ ਸਟੇਟ ਲੌਗ ਦੀ, ਤਾਂ ਉਹਦੇ ਵਿੱਚ ਜਿਹੜਾ ਆ ਜਿਹੜੀਆਂ ਐਕਟੀਵਿਟੀਜ਼ ਆਪਾਂ ਕਰਨੀਆਂ ਹੈਗੀਆਂ, ਉਹ ਹੈਗੀ ਹੈ competition on healthy baby। Healthy baby ਨਾਲ ਸੰਬੰਧਿਤ ਕੰਪੀਟੀਸ਼ਨ ਆਪਾਂ ਕਰਵਾ ਸਕਦੇ ਹਾਂ, ਬੱਚਿਆਂ ਦੇ weight check ਕਰਕੇ, ਬੱਚਿਆਂ ਦੀ ਹਾਈਟ ਚੈੱਕ ਕਰਕੇ, ਠੀਕ ਹੈ ਜੀ, ਅਤੇ ਆਪਾਂ ਉਤਸ਼ਾਹਿਤ ਕਰ ਸਕਦੇ ਹਾਂ ਪੇਰੈਂਟਸ ਨੂੰ। ਸੋ ਇਹਦੇ ਵਿੱਚ ਮਦਰ ਮੀਟਿੰਗ, ਮਾਈਨਰ ਐਕਟੀਵਿਟੀਜ਼ ਰਹਿਣਗੀਆਂ: mother meeting, lecture on complementary feeding। Complementary feeding ਬਾਰੇ ਮੈਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦੱਸ ਚੁੱਕੀ ਹਾਂ, ਜਿਹਦੇ ਵਿੱਚ ਆਪਣੇ ਪੂਰਕ ਖੁਰਾਕ ਜਿਹੜੀ ਹੈ ਛੇ ਮਹੀਨੇ ਤੋਂ ਬਾਅਦ ਆਪਾਂ ਦੇਣੀ ਹੁੰਦੀ, ਉਹਦੇ ਨਾਲ ਸੰਬੰਧਿਤ ਆਪਾਂ ਗੱਲਬਾਤ ਕਰਨੀ ਹੁੰਦੀ ਆ। ਨੰਬਰ ਤਿੰਨ 'ਤੇ ਗੱਲਬਾਤ ਕਰਾਂਗੇ awareness about kitchen garden kitchen gardening, ਘਰੇਲੂ ਬਗੀਚੀ ਬਾਰੇ, need of exclusive breast feeding, awareness on use of AYUSH principle। AYUSH principle ਜਿਹੜੇ ਆ, ਆਯੁਸ਼ ਸਿਧਾਂਤ, ਉਹਨਾਂ ਨਾਲ ਸੰਬੰਧਿਤ ਆਪਾਂ ਅਵੇਅਰਨੈਸ ਜਿਹੜੀ ਹੈ ਕਰ ਸਕਦੇ ਹੈਗੇ ਆ। ਸੋ ਇਹ ਸਾਡਾ ਸਟੇਟ ਲੋਗ ਆ, ਜਿਹਦੇ ਵਿੱਚ ਪੰਜ ਮਾਈਨਰ ਐਕਟੀਵਿਟੀਜ਼ ਆ ਅਤੇ ਇੱਕ ਜਿਹੜੀ ਹੈ ਮੇਨ ਐਕਟੀਵਿਟੀ ਆ, ਕੰਪੀਟੀਸ਼ਨ ਔਨ ਹੈਲਦੀ ਬੇਬੀ, ਠੀਕ ਹੈ ਜੀ। ਜੇਕਰ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸਾਡੀ ਜਿਹੜੀ ਐਕਟੀਵਿਟੀ ਇੱਕ ਹੀ ਰਹੂਗੀ, ਕਿਸ਼ੋਰੀਆਂ ਨਾਲ ਗੱਲਬਾਤ। ਕਿਸ਼ੋਰੀਆਂ ਦੀ ਮੀਟਿੰਗ ਕਰਕੇ ਆਪਾਂ ਕਿਸ਼ੋਰੀਆਂ ਨਾਲ ਗੱਲਬਾਤ ਕਰਨੀ ਹੈਗੀ ਆ। ਸੋ ਇਹ ਇਹਦੇ ਵਿੱਚ ਆਪਣੇ ਵਿਸ਼ੇ ਜਿਹੜੇ ਆ ਮੈਂ ਦੱਸ ਚੁੱਕੀ ਹੈਗੀ ਆ: ਪਰਸਨਲ ਹਾਈਜੀਨ ਆ, ਰਾਈਟ ਏਜ ਆਫ ਮੈਰਿਜ ਆ, ਮੈਂਸਟਰੁਅਲ ਹਾਈ ਹਾਈਜੀਨ ਹੈਗੀ ਆ, ਰਿਗਾਰਡਿੰਗ ਐਜੂਕੇਸ਼ਨ, ਸਿੱਖਿਆ ਦੇ ਨਾਲ ਸੰਬੰਧਿਤ ਆਪਾਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹਾਂ ਵੀ ਉਹ ਕੀ ਬਣਨਾ ਚਾਹੁੰਦੇ ਆ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ, ਉਹਨਾਂ ਦੀਆਂ ਕੀ ਇੱਛਾਵਾਂ ਆ। ਸਟੱਡੀ ਨਾਲ ਸੰਬੰਧਿਤ ਉਹਨਾਂ ਦੇ ਵਿਚਾਰ ਜਿਹੜੇ ਆ, ਸਿੱਖਿਆ ਨਾਲ ਸੰਬੰਧਿਤ ਵਿਚਾਰ ਜਿਹੜੇ ਆਪਾਂ ਜਾਣ ਸਕਦੇ ਹਾਂ ਅਤੇ ਬੱਚਿਆਂ ਨੂੰ ਸਲਾਹ ਵੀ ਦੇ ਸਕਦੇ ਹਾਂ। ਸੋ ਇਹ ਜਿਹੜੀ ਸੰਬੰਧਿਤ ਗਤੀਵਿਧੀ ਹੈਗੀ ਹੈ, ਇਹਦੇ ਵਿੱਚ ਆਪਾਂ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਦੇ ਜਿਹੜੇ ਮੈਂਬਰ ਹੈਗੇ ਆ, ਉਹਨਾਂ ਨੂੰ ਵੀ ਆਪਾਂ ਨਾਲ ਲੈ ਕੇ ਇਹ ਐਕਟੀਵਿਟੀ ਕਰ ਸਕਦੇ ਹਾਂ, ਉਹਨਾਂ ਨੂੰ ਜਿਹੜਾ ਆ ਅਸੀਂ ਇਨਵ ਇਨਵਾਈਟ ਕਰਕੇ ਇਸ ਐਕਟੀਵਿਟੀ 'ਤੇ। ਠੀਕ ਹੈ ਜੀ। ਸੋ ਇਹ ਸਾਡੀ ਬਾਰਾਂ ਨੌ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਦੀ ਐਕਟੀਵਿਟੀ ਹੈਗੀ ਹੈ, ਕਿਸ਼ੋਰੀਆਂ ਨਾਲ ਮੀਟਿੰਗ। ਸੋ ਜੇ ਵੀਡੀਓ ਚੰਗੀ ਲੱਗੀ ਹੋਵੇ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।